ਬੇਅਦਬੀ ਵਿਰੁੱਧ ਬਣੀ ਸਿਲੈਕਟ ਕਮੇਟੀ ਨੇ ਪੰਜਾਬ ਦੇ ਲੋਕਾਂ ਤੋਂ ਸੁਝਾਅ ਮੰਗੇ ਨੇ। ਦੱਸ ਦਈਏ ਕਿ ਇਸ ਕਮੇਟੀ ਦੇ ਵੱਲੋਂ ਇਕੱਤੀ ਅਗਸਤ ਤੱਕ ਲੋਕਾਂ ਤੋਂ ਸੁਝਾਅ ਮੰਗੇ ਗਏ ਨੇ ਤੇ ਇਸ ਦੇ ਸਬੰਧ ਵਿੱਚ ਵੱਟਸਐਪ ਨੰਬਰ ਅਤੇ ਈਮੇਲ ਵੀ ਜਾਰੀ ਕੀਤਾ ਗਿਆ ਤੇ ਲੋਕ ਆਪਣੇ ਸੁਝਾਅ ਸਿਲੈਕਟ ਕਮੇਟੀ ਨੂੰ ਆਪਣੇ ਵਿਧਾਇਕ ਵੱਟਸਐਪ ਅਤੇ ਡਾਕ ਰਾਹੀਂ ਭੇਜ ਸਕਦੇ ਨੇ। ਦੱਸ ਦਈਏ ਕਿ ਕਮੇਟੀ ਨੇ ਵੱਟਸਐਪ ਨੰਬਰ ਵੀ ਜਾਰੀ ਕੀਤਾ ਹੈ, ਜੋ ਕਿ ਅੱਠ ਜ਼ੀਰੋ ਪੰਜ ਚਾਰ ਚਾਰ ਨੌ ਪੰਜ ਪੰਜ ਛੇ ਜ਼ੀਰੋ ਹੈ ਤੇ ਲੋਕਾਂ ਦੇ ਸੁਝਾਵਾਂ ਦੇ ਲਈ ਦੋ ਈਮੇਲ ਵੀ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਉਨੱਤੀ ਜੁਲਾਈ ਨੂੰ ਬੇਅਦਬੀ ਵਿਰੋਧੀ ਬਿੱਲ ਦੇ ਉੱਪਰ ਬਣੀ ਸਿਲੈਕਟ ਕਮੇਟੀ ਦੀ ਦੂਸਰੀ ਬੈਠਕ ਹੋਈ ਸੀ ਤੇ ਹਰ ਹਫ਼ਤੇ ਇਹ ਕਮੇਟੀ ਦੀ ਬੈਠਕ ਹੋਇਆ ਕਰੇਗੀ। ਤੇ ਇੱਥੇ ਵੀ ਦੱਸ ਦਈਏ ਕਿ ਪਿਛਲੀ ਮੀਟਿੰਗ ਵਿੱਚ ਕਮੇਟੀ ਨੇ ਧਾਰਮਿਕ ਜਥੇਬੰਦੀਆਂ ਦੇ ਨਾਲ-ਨਾਲ ਆਮ ਲੋਕਾਂ ਤੋਂ ਵੀ ਰਾਏ ਲੈਣ ਦੀ ਗੱਲ ਆਖੀ ਸੀ ਤੇ ਇਸ ਕਮੇਟੀ ਨੂੰ ਆਪਣੀ ਛੇ ਮਹੀਨੇ ਦੇ ਵਿੱਚ ਰਿਪੋਰਟ ਦੇਣੀ ਹੈ, ਜਿਸ ਤਹਿਤ ਜਿਸ ਤਹਿਤ ਲੋਕਾਂ ਦੇ ਸੁਝਾਅ ਤੇ ਰਾਏ ਲੈਣ ਦੇ ਲਈ ਵੱਟਸਐਪ ਨੰਬਰ ਅਤੇ ਦੋ ਈਮੇਲ ਆਈਡੀਜ਼ ਜਾਰੀ ਕੀਤੀਆਂ ਗਈਆਂ ਨੇ ਤੇ ਇਸ ਵੱਟਸਐਪ ਨੰਬਰ ਅਤੇ ਈਮੇਲ ਆਈਡੀਜ਼ ਦੇ ਉੱਪਰ ਲੋਕ ਆਪਣੇ ਸੁਝਾਅ ਭੇਜ ਸਕਦੇ ਨੇ ਤੇ ਇਹ ਸੁਝਾਅ ਇਕੱਤੀ ਅਗਸਤ ਤੱਕ ਲੋਕਾਂ ਤੋਂ ਮੰਗੇ ਗਏ ਨੇ।